ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਾਂ ਕਰਾਂਗੇ ਵੀ ਜਿਹੜਾ ਤੀਆਂ ਦਾ ਤਿਉਹਾਰ ਆ, ਉਹਨੂੰ ਆਪਾਂ ਕੀ ਮੰਨਦੇ ਆ, ਰੀਤ ਜਾਂ ਕੁਰੀਤ? ਦੇਖੋ ਜੀ, ਜਿਸ ਹਿਸਾਬ ਨਾਲ ਮੈਂ ਸੁਣਿਆ, ਮੇਰੇ ਹਿਸਾਬ ਨਾਲ ਤਾਂ ਕੁਰੀਤ ਆ, ਤੇ ਆਪਾਂ ਅੱਜ ਇਸ ਬਾਰੇ ਗੱਲ ਕਰਦੇ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੀ ਹਾਂ ਵੀ ਸਾਉਣ ਮਹੀਨੇ ਦੇ ਵਿੱਚ ਜਦੋਂ ਕਿ ਕੁੜੀ ਦਾ ਵਿਆਹ ਹੁੰਦਾ ਆ, ਸਾਉਣ ਪਹਿਲਾ ਸਾਉਣ ਮਹੀਨਾ ਜਿਹੜਾ ਆ, ਪੇਕੇ ਆਪਣੀ ਬੇਟੀ ਨੂੰ ਆਪਣੇ ਘਰ ਲੈ ਜਾਂਦੇ ਆ। ਤੇ ਮੈਨੂੰ ਇਹ ਵੀ ਸਮਝ ਨਹੀਂ ਆਉਂਦੀ ਸੀ ਵੀ ਆਪਣੀ ਬੇਟੀ ਨੂੰ ਕਿਉਂ ਘਰ ਲੈ ਜਾਂਦੇ ਆ। ਤਾਂ ਇੱਦਾਂ ਹੋਇਆ ਵੀ ਮੈਂ ਆਪਣੇ ਹਸਬੈਂਡ ਨੂੰ ਪੁੱਛ ਬੈਠੀ ਵੀ ਕੁੜੀਆਂ ਨੂੰ ਪਹਿਲੇ ਸਾਉਣ ਦੇ ਵਿੱਚ ਘਰ ਕਿਉਂ ਲਿਜਾਂਦੇ ਆ? ਤੇ ਹੁਣ ਤੁਸੀਂ ਕਹਿਣਾ ਵੀ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਹੈ ਨਾ। ਤੇ ਯਾਨੀ ਕਿ ਮੈਨੂੰ ਯਾਦ ਆ ਗਿਆ ਤਾਂ ਮੈਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਹਾਡੇ ਨਾਲ ਸਾਂਝੀ ਕਰਦੀ ਹਾਂ, ਠੀਕ ਆ। ਤੇ ਮੇਰੇ ਹਸਬੈਂਡ ਮੈਨੂੰ ਕਹਿੰਦੇ ਵੀ ਜਦੋਂ ਪਹਿਲੇ ਸਮੇਂ ਸੀ ਨਾ, ਉਦੋਂ ਸਾਉਣ ਮਹੀਨੇ ਦੇ ਵਿੱਚ ਮੀਂਹ ਵੀ ਬਹੁਤ ਪੈਂਦੇ ਹੁੰਦੇ ਸੀ ਤੇ ਘਰ ਵੀ ਕੱਚੇ ਹੀ ਹੁੰਦੇ ਸੀ। ਤਾਂ ਇਸ ਕਰਕੇ ਨਾ ਜਿਹੜੇ ਪੇਕੇ ਜਾਂ ਸਹੁਰੇ ਦੋਨਾਂ ਨੂੰ ਫਿਕਰ ਹੁੰਦੀ ਸੀ ਵੀ ਸਾਡੀ ਨਵੀਂ ਵਿਆਹੀ ਧੀ ਜਾਂ ਨਵੀਂ ਵਿਆਹੀ ਨੂੰਹ ਕਿਤੇ ਕੱਚੇ ਕੋਠੇ ਨਾ ਸਾਡੇ ਢੱਠ ਜਾਣ ਤੇ ਹੋਰ ਨਾ ਇਹ ਥੱਲੇ ਆ ਕੇ ਮਰ ਮੁੱਕ ਜਾਵੇ। ਤੇ ਇਸ ਕਰਕੇ ਜਿਹੜੀਆਂ ਧੀਆਂ ਨੂੰ ਪਹਿਲੇ ਸਾਉਣ ਦੇ ਵਿੱਚ ਕਹਿੰਦਾ ਵੀ ਪੇਕਿਆਂ ਦੇ ਘਰ ਭੇਜਿਆ ਜਾਂਦਾ। ਮੈਨੂੰ ਨਹੀਂ ਪਤਾ ਇਹ ਸਹੀ ਹੈ ਜਾਂ ਗਲਤ ਹੈ, ਯਾਨੀ ਕਿ ਮੈਨੂੰ ਉਹਨਾਂ ਨੇ ਐਸੇ ਤਰ੍ਹਾਂ ਦੱਸਿਆ। ਅੱਜ ਆਪਾਂ ਗੱਲ ਕਰਾਂਗੇ ਵੀ ਤੀਆਂ ਦਾ ਤਿਉਹਾਰ, ਜਿਹੜੀ ਮੇਨ ਮਕਸਦ ਆਪਾਂ ਗੱਲ ਕਰਨ ਲਈ ਮੈਂ video ਤੇ ਆਈ ਹਾਂ, ਇਹ ਗੱਲ ਆ। ਤੇ ਦੇਖੋ ਜੀ, ਕਹਿੰਦੇ ਆ ਵੀ ਇਹ ਜਦੋਂ ਮੁਗਲਾਂ ਦਾ ਰਾਜ ਸੀ, ਉਸ ਟਾਈਮ ਨਾ ਕੀ ਹੁੰਦਾ ਸੀ, ਸਾਉਣ ਮਹੀਨੇ ਦੇ ਵਿੱਚ ਜਿਹੜਾ ਉਸ ਟਾਈਮ ਦਾ ਕੋਈ ਰਾਜਾ ਸੀ, ਉਹ ਹਨਾ ਸਾਰੇ ਨਗਰ ਦੇ ਵਿੱਚ ਢੰਡੋਰਾ ਫੈਲਾ ਦਿੰਦਾ ਸੀ ਵੀ ਜਿਹੜੀਆਂ ਵੀ ਚੌਦਾਂ ਪੰਦਰਾਂ ਸਾਲ ਤੋਂ ਉੱਪਰ ਕੁੜੀਆਂ ਜਾਂ ਪੈਂਤੀ ਸਾਲ ਤੱਕ, ਚੌਦਾਂ ਪੰਦਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਕੁੜੀਆਂ ਜਾਂ ਬਹੂਆਂ ਜਿੰਨੀਆਂ ਵੀ ਹਨ, ਸਜ ਧਜ ਕੇ ਜਿੱਥੇ ਵੀ ਬੰਦਿਆਂ ਦਾ ਇਕੱਠ ਹੁੰਦਾ, ਸੱਥ ਹੁੰਦਾ ਹੈ, ਉੱਥੇ ਸਾਰੀਆਂ ਪਹੁੰਚ ਜਾਣ। ਦੇਖੋ ਜੀ, ਰਾਜੇ ਦਾ ਹੁਕਮ ਤਾਂ ਸਾਰਿਆਂ ਨੂੰ ਮੰਨਣਾ ਹੀ ਪੈਂਦਾ ਆ। ਤੇ ਇਸੇ ਤਰ੍ਹਾਂ ਹੀ ਸਾਰੇ ਕਰਦੇ, ਸਜਾ ਧਜਾ ਕੇ ਆਪਣੀਆਂ ਕੁੜੀਆਂ ਨੂੰ, ਆਪਣੀਆਂ ਧੀਆਂ ਨੂੰ ਉੱਥੇ ਸੱਥ ਦੇ ਵਿੱਚ ਭੇਜ ਦਿੰਦੇ। ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਤੇ ਉਹ ਜਦੋਂ ਨੱਚਦੀਆਂ, ਉਹਨਾਂ ਵਿੱਚੋਂ ਜੋ ਵੀ ਉਹਨਾਂ ਨੂੰ ਚੰਗੀਆਂ ਲੱਗਦੀਆਂ, ਚਾਹੇ ਉਹ ਕੁਆਰੀ ਤੇ ਚਾਹੇ ਉਹ ਵਿਆਹੀ, ਜੋ ਵੀ ਉਹਨਾਂ ਨੂੰ ਚੰਗੀ ਲੱਗਦੀ ਉਹ ਆਪਣੇ ਨਾਲ ਲੈ ਜਾਂਦੇ, ਪਰ ਵਾਪਸ ਨਹੀਂ ਸੀ ਆਉਣ ਦਿੰਦੇ। ਉਹ ਆਪਣਾ ਮਨੋਰੰਜਨ ਕਰਦੇ ਸੀ, ਕੁੜੀਆਂ ਨੂੰ ਨਚਾ ਕੇ ਮਨੋਰੰਜਨ ਕਰਦੇ ਸੀ। ਪਰ ਅਸੀਂ ਇਹਨੂੰ ਇੱਕ ਤੀਆਂ ਦਾ ਤਿਉਹਾਰ ਮਨਾਉਣ ਲੱਗ ਪਏ।
ਮੈਨੂੰ ਹੁਣ ਇਹ ਕੁਛ ਨਹੀਂ ਪਤਾ ਇਹ ਸਹੀ ਆ ਜਾਂ ਗਲਤ, ਪਰ ਮੇਰੇ ਮਨ ਵਿੱਚ ਵੀ ਇੱਕ ਸਵਾਲ ਸੀ, ਜੋ ਕਿ ਮੈਂ ਕਈ video ਦੇਖਣ ਤੋਂ ਬਾਅਦ ਮੈਨੂੰ ਵੀ ਇਹੀ ਕੁਝ ਪਤਾ ਲੱਗਾ ਵੀ ਇਹ ਤਿਉਹਾਰ ਨਹੀਂ, ਇਹ ਕੋਈ ਰੀਤ ਨਹੀਂ, ਇਹ ਇੱਕ ਕੁਰੀਤ ਹੈ। ਹੁਣ ਅੱਗੇ ਤੋਂ ਤੀਆਂ ਦਾ ਤਿਉਹਾਰ ਮਨਾਉਣਾ ਜਾਂ ਨਹੀਂ ਮਨਾਉਣਾ, ਉਹ ਤੁਹਾਨੂੰ ਪਤਾ ਹੋਊਗਾ ਅਤੇ ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦੀ। ਕੀ ਤੁਸੀਂ ਚਾਹੁੰਦੇ ਆ ਕਿ ਸਾਡੀਆਂ ਬੱਚੀਆਂ ਆਪਾਂ ਉਹਨਾਂ ਨੂੰ ਸਜਾ ਧਜਾ ਕੇ ਇਸ ਤੀਆਂ ਲਈ ਤਿਆਰ ਕਰੀਏ? ਨਹੀਂ ਨਾ? ਅਤੇ ਆਪਾਂ ਇਹ ਤੀਆਂ ਦਾ ਤਿਉਹਾਰ ਜਿਹੜਾ ਅੱਗੇ ਤੋਂ ਨਹੀਂ ਮਨਾਉਣਾ ਹੈਗਾ, ਭਾਵੇਂ ਜੋ ਮਰਜ਼ੀ ਹੋ ਜਾਵੇ, ਅਸੀਂ ਤੀਆਂ ਦਾ ਤਿਉਹਾਰ ਨਹੀਂ ਮਨਾਉਣਾ। ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਆ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਆਪਾਂ ਕਿਸੇ ਹੋਰ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।